ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਅੱਜ ਸਹੌਲੀ ਮੰਡੀ ਦੇ ਵਿੱਚ, ਜੋ ਕਿ ਆਪਣੇ ਸਰਪੰਚ ਸਾਹਿਬ ਮੰਡੀ ਲਵਾਉਂਦੇ ਨੇ। 2-4 ਮਹੀਨਿਆਂ ਤੋਂ ਮੰਡੀ ਨਵੀਂ ਚੱਲੀ ਹੋਈ ਹੈ, ਬਹੁਤ ਰੰਗ ਭਾਗ ਲੱਗੇ ਮੰਡੀ ਨੂੰ, ਚਾਰ ਚੰਦ ਲੱਗਦੀ ਰਹਿਣ।
ਸਹੀ ਗੱਲ।
ਅੱਜ ਮੈਨੂੰ ਲੱਗਦਾ ਵੀ ਮੇਲੇ ਦਾ ਰਸ ਕੁਛ ਬਹੁਤ ਵਧੀਆ ਹੈ।
ਹਾਂ,
ਤੇ ਇੱਥੇ ਕੁਛ ਜਨਾਬ ਸਾਡੇ ਐਸੇ ਵੀ ਆਏ ਹੋਏ ਨੇ ਜਿਹੜੇ ਸਾਡੇ ਭਾਈ ਅਫਸਰ ਸਾਹਿਬ ਨੇ, ਵਿੱਚ ਡਿਊਟੀਆਂ ਵਾਲੇ ਬੰਦੇ ਵੀ ਆਏ ਹੋਏ ਨੇ, ਵਿੱਚ ਸਾਡੇ ਪਾਲੀ ਸੋਟੀ ਦੇ ਸੀਰੀ ਪਾਲੀ ਵੀ ਆਏ ਹੋਏ ਨੇ।
ਹਰੇਕ ਤਰ੍ਹਾਂ ਦਾ ਬੰਦਾ ਆਉਂਦਾ।
ਹਰੇਕ ਤਰ੍ਹਾਂ ਦਾ ਮੈਨੂੰ ਲੱਗਦਾ ਵੀ ਸਮਾਜ ਪਹੁੰਚਿਆ ਹੋਇਆ ਹੈ।
ਹੂੰ
ਤੇ ਅਸੀਂ ਸਾਰੇ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਮੇਲੇ ਦਾ ਆਨੰਦ ਸਦਾ ਮਾਰਿਆ ਕਰੋ, ਜ਼ਰੂਰ ਆਇਆ ਕਰੋ।
ਹੂੰ
ਆਪਾਂ ਇਹ ਮੰਡੀ ਚਲਾਉਣੀ ਹੈ ਵੱਧ ਤੋਂ ਵੱਧ, ਵੀ ਬਹੁਤ ਬਹੁਤ ਧੰਨਵਾਦ, ਮੰਡੀ ਨੂੰ ਚਲਾਈਏ।
ਠੀਕ ਆ,
ਅੱਜ ਆਪਾਂ ਨਰੰਗੇ ਦਾ ਮਾਲ ਆਇਆ ਸਾਡੀ ਮੰਡੀ ਦੇ ਵਿੱਚ, ਜਿਹੜਾ ਕਿ ਸਦਾ ਬਹਾਰ ਬਹੁਤ ਮਸ਼ਹੂਰ ਪਾਲੀ ਹੈ ਆਪਣੇ ਨਾਭੇ ਹਲਕੇ ਦੇ ਵਿੱਚ।
ਠੀਕ ਆ।
ਕਿਹੜਾ ਪਿੰਡ ਹੈ ਨਰੰਗਾ ਜੀ ਤੁਹਾਡਾ?
ਪਿੰਡ ਮੇਰਾ ਸਾਂਵਲਾ।
ਪਿੰਡ ਹੈ ਦਾ ਸਮਲਾ, ਜੱਟ ਹੈ ਜਮਲਾ।
ਸਮਲਾ। ਠੀਕ ਆ।
ਆਹ ਦੇਖੋ ਜੀ, ਹਾਂ ਜਮਲੇ ਦਾ ਟੌਰਾ ਐਂ ਤੀ।
ਹਾਂ,
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਰੰਗਾ ਜੀ ਨੂੰ, ਸਾਡੀ ਮੰਡੀ ਦੇ ਵਿੱਚ ਪਹੁੰਚੇ ਨੇ, ਬੱਬੀ ਸਰਪੰਚ ਦੀ ਮੰਡੀ ਦੇ ਵਿੱਚ। ਮੰਡੀ ਸਰਪੰਚ ਦੀ ਨਹੀਂ, ਪਬਲਿਕ ਦੀ ਮੰਡੀ ਹੈ।
ਸਹੀ ਗੱਲ ਆ।
ਤਾਂ ਜੀ ਗੱਲਬਾਤ ਸੁਣਾਓ, ਅੱਜ ਬੱਕਰੀਆਂ ਕਿਵੇਂ ਲੈ ਕੇ ਆਏ ਹੋ? ਪਹਿਲੀ ਮੰਡੀ ਨਹੀਂ ਆਏ?
ਪਹਿਲੀ ਮੰਡੀ ਮੈਂ ਜਾਣ ਕੇ ਮੈਂ ਢਿੱਲਾ ਸੀ, ਮੰਡੀ ਮੈਂ ਤਾਂ ਨਹੀਂ ਆਇਆ।
ਅੱਛਾ ਜੀ, ਹੁਣ ਤੁਹਾਡੀ ਸਿਹਤ ਠੀਕ ਹੈ?
ਠੀਕ।
ਹਾਂ, ਹੁਣ ਮੈਂ ਠੀਕ ਆ ਤਾਂ ਹੀ ਆ ਗਿਆ।
ਸਿਹਤ ਜ਼ਰੂਰੀ ਹੈ, ਬਾਕੀ ਦੇ ਕੰਮ ਬਾਅਦ ਚ।
ਹਾਂ
ਗੱਲ ਤਾਂ ਗੁਰਦਾਸ ਮਾਨ ਦੀ ਵੀ ਸੱਚੀ ਹੈ ਵੀ ਜੇ ਤੇਰੀ ਸਿਹਤ ਹੈ ਤਾਂ ਜੁਰੇ ਖੜਾ ਹੈ,
ਸਹੀ ਗੱਲ ਆ।
ਹਾਂ,
ਜੇ ਤੇਰੀ ਸਿਹਤ ਨਹੀਂ ਕਾਹਨੂੰ ਖੜੇਗਾ?
ਨਾ ਵੀ ਕੱਲ ਕਿੱਥੇ ਆ ਜਾਂਦਾ।
ਆਹ ਮਾਲ ਤੇਰੇ ਨਾਲ ਹੈ।
ਹਾਂ
ਜਿਹੜੇ ਅਸੀਂ ਨਵੇਂ ਭਾਂਡੇ ਦੇ ਸੰਚੇ ਆ ਨਾ, ਸਾਤੋਂ ਨਹੀਂ ਚਰਦੀਆਂ।
ਹੂੰ ਹਾਂ, ਜਮਾ ਨਹੀਂ।
ਤੂੰ ਇੰਨਾ ਚਿਰ ਪਾਲਾ ਪਕਾ ਗਿਆ, ਬਹੁਤ ਵਧੀਆ ਤਕੜੀ ਗੱਲ ਹੈ। ਤੇਰੀਆਂ ਬੱਕਰੀਆਂ ਚੰਗੀਆਂ ਚੰਗੀਆਂ ਸਾਨੂੰ ਦਿਖਾ, ਕਈਆਂ ਜਿਹੀਆਂ ਨਸਲਾਂ ਨੇ, ਕਿੱਥੋਂ ਨਸਲਾਂ ਲੈ ਕੇ ਆਏ, ਕਿੰਨੇ ਕੁ ਚਿਰ ਦੀ ਪੁਰਾਣੀ ਬਰੀਡ ਰੱਖੀ ਬੈਠਾ।
ਹਾਂ, ਹੈਗੀ ਇਹ 40 ਕੁ ਸਾਲ ਤੋਂ।
40 ਸਾਲ ਹੋ ਗਏ ਜੀ,
ਮੈਨੂੰ ਪਤਾ ਹੈ।
ਹਾਂ ਹਾਂ
ਲੈ ਵਧੀਆ ਵਧੀਆ ਸਾਨੂੰ ਬੱਕਰੀਆਂ ਦਿਖਾ।
40 ਸਾਲ ਹੋ ਗਏ। ਠੀਕ ਆ,
ਉਹ ਤਾਂ ਵੱਧੇ ਗਏ ਮੈਨੂੰ।
ਅੱਛਾ
ਠੀਕ ਆ।
ਹਾਂ, 40 ਕੁ ਸਾਲ ਦੀਆਂ ਟਕਾਈਆਂ ਮੈਨੇ।
40 ਕੁ ਸਾਲ ਦੇ ਟਿਕਾਈਆਂ ਹੋਈਆਂ ਨੇ।
ਹਾਂ
ਠੀਕ ਆ ਜੀ। ਮੁੰਡੇ ਕਰਦੇ ਨੇ ਨਾ ਹੁਣ ਨਾਲ ਹੁਣ ਕਿ ਨਾ ਹੁਣ ਲੱਗੇ ਨੇ?
ਹਾਂ, ਹੁਣ ਲੱਗੇ ਨੇ ਤਾਂ। ਹਾਂ ਹਾਂ,
ਅੱਛਾ ਜੀ,
ਠੀਕ ਆ।
ਅਜੇ ਤਾਂ ਮੈਂ ਆਪੇ ਚਾਰਦਾ।
ਹੁਣ ਫਿਰ ਦਬ ਲਿਆ ਨਾ, ਥੋੜਾ ਜਿਹਾ ਦਬ ਲਿਆ, ਸਰੀਰ ਢਿੱਲਾ ਰਹਿ।
ਦਿਖਾਈਏ ਬੱਕਰੀ ਆਪਾਂ?
ਹਾਂ,
ਚਲੋ ਦਬਣਾ ਤਾਂ
ਆ
ਬੱਕਰੀ ਦੇਖੋ।
ਸਦਾ ਹੈਗਾ ਹੀ ਆਪਾਂ ਨੇ,
ਜਾਓ, ਬੱਕਰੀਆਂ ਦਿਖਾਓ।
ਹਾਂ, ਦੇਖੋ ਦੇਖੋ।
ਜਿਹੜਾ ਭਾਂਡਾ ਘੜਤਾ ਉਹਨੇ ਫੁੱਟਣਾ ਤਾਂ ਹੈਗਾ ਹੀ ਹੈ, ਆਖਰ ਫੁੱਟਣਾ ਸਹਿ ਨੇ।
ਸਹੀ ਗੱਲ ਆ।
ਚਲੋ ਤੰਦਰੁਸਤੀ ਬਖਸ਼ੇ ਮਾਲਕ ਸਾਨੂੰ, ਚੰਗੀਆਂ ਚੰਗੀਆਂ
ਹਾਂ
ਏਰੀਏ 'ਚ ਕੁਆਲਿਟੀ ਬਹੁਤ ਆ ਜੀ, ਬਹੁਤ ਜ਼ਿਆਦਾ ਚੰਗੀ
ਬੱਕਰੀਆਂ ਦਿਖਾ। ਬਾਕੀ ਤੇਰੇ ਨਾਲ ਗੱਲਾਂ ਬਾਤਾਂ ਮੈਂ ਫੇਰ ਕਰੂੰਗਾ।
ਕੋਈ ਕੋਈ ਨਹੀਂ, ਬੱਕਰੀਆਂ ਦਿਖਾ ਦੇਣਾ।
ਕੁਆਲਿਟੀ ਦੇ।
ਠੀਕ, ਆ ਜਾਓ ਬਾਈ ਜੀ,
ਹਾਂ, ਬੱਕਰੀਆਂ ਜ਼ਰੂਰ ਦਿਖਾ ਦੇਣਾ।
ਫੜੀ ਚੱਲੋ ਜੀ ਬੱਕਰੀਆਂ। ਤੁਸੀਂ ਦਿਖਾਓ ਬੱਕਰੀਆਂ।
ਚੌੜੇ ਹੋ ਜਾਓ ਬਾਈ, ਵਿਚਾਲੋ ਖਾੜਾ ਖੁੱਲਾ ਕਰ ਦਿਓ ਜੀ ਜਨਾਬ।
ਲਿਆ ਵੀਰੇ ਬੱਕਰੀਆਂ।
ਹਾਂ ਚੌੜਾ ਬਹੁਤਾ ਨਾ, ਚੌੜੇ ਚੌੜੇ ਹੋ ਜਾਓ ਬਾਈ, ਬੱਕਰੀਆਂ ਮਾਲ
ਬਾਈ ਹੋ ਜਾਓ ਮਾੜਾ ਪਿੱਛੇ ਹੋ ਜਾਓ ਜੀ।
ਲੈ ਲੈ
ਦੱਸੋ ਜੀ ਇਹਦੇ ਬਾਰੇ, ਇਹਦੇ ਬਾਰੇ ਦੱਸੋ ਪਹਿਲਾਂ,
ਦਿਖਾਉਂਦਾ ਨਰੰਗੇ ਦਾ।
ਹੈ,
ਇਹਦੇ ਬਾਰੇ ਦੱਸੋ। ਕਿੰਨੇ ਦੰਦ ਹੋ ਗਈ ਇਹ?
ਮੈਂ ਇਹ ਦੰਦ ਵੀ ਨਹੀਂ ਦੇਖੇ, ਹੋ ਦੁੱਗੀ ਤਾਂ ਹੋਏਗਾ ਜੀ ਇਹ।
ਦੁੱਗੀ ਹੋ ਗਈ ਹੈ।
ਹਾਂ ਹਾਂ,
ਠੀਕ ਆ। ਗੱਬਣ ਤਾਂ ਨਹੀਂ ਕਰਾਈ ਅਜੇ?
ਨਾ ਗੱਭਣ ਹੁਣੇ ਹੋਈ ਆ ਜੇ।
ਚੱਲ ਦੰਦ ਮੈਂ
ਹੁਣੇ
ਹਾਂ,
ਦੇਖਦਾ ਨਾ,
ਤੂੰ ਦੇਖਦੇ।
ਦੰਦ ਦੇਖ ਲਾ
ਇਹ ਛਿੱਗੀ ਹੋ ਗਈ ਜਨਾਬ।
ਛਿੱਗੀ ਹੋ ਗਈ ਜੀ।
ਬਸ ਮੇਰਾ।
ਹਾਂ
ਲੈ ਵੀ ਛਿੱਗੀ ਹੋ ਗਈ।
ਹਾਂ
ਐਤਕੀ ਕਰਾਈ ਆ ਗੱਬਣ ਇਹ ਪਹਿਲੀ ਵਾਰ ਆ।
ਹਾਂ ਹਾਂ,
ਲੈ ਜਾ ਮੁੱਲਾ, ਵਧੀਆ ਵਧੀਆ ਬੱਕਰੀਆਂ ਫੜ ਕੇ।
ਠੀਕ ਆ। ਕਦੋਂ ਕਰਾਉਣੇ ਹੁੰਦੇ ਗੱਬਣ ਬੱਕਰੀਆਂ?
ਸਰਪੰਚ ਸਾਹਿਬ ਬਚਾ ਲਓ ਪਰਾਂ ਹੋ
ਕਦੋਂ ਕਰਾਉਣੀਆਂ ਚਾਹੀਦੀਆਂ ਨੇ?
ਗੱਭਣ ਤਾਂ ਮੈਂ ਪੂਰੀ ਓ ਕਰਾਉਣਾ।
ਖੜ ਜਾ 2 ਮਿੰਟ, ਬੋਕ ਦੀ ਵਾਰੀ ਫੇਰ ਆਊਗੀ।
ਪੂਰੀ ਕਰਨ 8 ਦੰਦ ਤੇ ਹੋ ਕੇ।
ਪਿਛਾ ਨੂੰ ਹੋਈਏ ਮੜ ਜਾ, ਆਪਾਂ ਚੌੜੇ
ਹੂੰ ਹੂੰ ਬੇਸ਼ੱਕ ਹੋ ਜਾ 8 ਦੰਦ।
ਠੀਕ ਆ, 8 ਦੰਦ ਦੇ ਉੱਤੇ ਕਰਾਉਣੇ ਹੋ।
ਮਾਲ ਛਣਾ ਹੋਰ ਬਾਈ ਬਣ
ਨਾ ਬੇਸ਼ੱਕ ਹੋ ਜਾ। ਹਾਂ,
ਲੈ ਲੈ ਵੀ
2 ਮਿੰਟ ਰੋਕ ਲੈ ਬੱਕਰਾ
ਫੜ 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 ਲੈ
ਆਹ
ਸਾਨੂੰ ਗੱਲਬਾਤ ਕਰਨ ਦੇ ਬੰਦੇ।
ਸਰਪੰਚ ਪਰਾਂ ਨੂੰ।
ਆਹ
ਇਹਦਾ ਸੂਈ ਵੀ ਆ।
ਲੈ ਵੀ ਇਹ ਸੂਈ ਹੋਈ ਹੈਗੀ,
ਇੱਕ ਸੂਆ ਦਿੱਤਾ ਜਨਾਬ ਇਹਨੇ।
ਦਿੱਤਾ ਵਾ।
ਠੀਕ ਹੈ ਜੀ।
ਪੂਰੇ ਦੰਦ ਹੋ ਗਈ ਬਾਈ, ਇਹ ਪੂਰੇ ਦੰਦ ਹੋ ਗਈ ਬਾਈ।
ਹਾਂ, ਦਿੱਤਾ ਵਾ ਇਹਦਾ।
ਕੁਆਲਟੀਆਂ ਦੇਖ ਸਕਦੇ ਹੋ ਨਾ।
ਹਾਂ
ਕਿੱਥੋਂ ਆਈਆਂ ਨੇ ਆਪਣੀਆਂ ਇਹ ਬੱਕਰੀਆਂ?
ਹਾਂ, ਇਹ ਮੇਰੀ ਬੱਕਰੇ ਦੀ ਪੱਠਾ ਨੇ ਐਸੇ ਦੀ।
ਬਰੀਡ ਕਿੱਥੋਂ ਆਈ ਹੈ ਆਪਣੀ? ਅੱਛਾ, ਆਪਦੀ ਨੇ ਸਾਰੀਆਂ, ਆਪਦੀ ਤਿਆਰ ਕਰਨ।
ਇਹਦਾ ਦਾਦਾ ਕਿੱਥੋਂ ਲੈ ਕੇ ਆਇਆ ਤੀ ਤੂੰ?
ਹਾਂ, ਦਾਦਾ ਲੈ ਕੇ ਆਇਆ ਸੀ ਮੈਂ ਕੋਰਟ ਤੋਂ।
ਇਹਦਾ ਦਾਦਾ ਨਹੀਂ ਪੁੱਛਣਾ ਹੱਕ ਬਣਦਾ।
ਲਿਆਓ ਜੀ ਬੱਕਰਾ, ਲਿਆਓ ਅੱਗੇ, ਬੱਕਰਾ ਦਿਖਾਉਣਾ ਬਈ ਤੁਹਾਨੂੰ।
ਕੋਟ ਤੋਂ, ਜਿੱਥੇ ਮਾਈ ਕੱਲਰਕੋਟ ਦਾ ਮੇਲਾ ਲਾਉਂਦੀ ਹੈ
ਹਾਂ ਹਾਂ, ਮੇਲਾ ਲੱਗਦਾ।
ਬੱਕਰਾ ਦੇਖੋ ਬਾਈ।
ਸੀਤਲਾ ਮਾਤਾ।
ਹਾਂ
ਠੀਕ ਹੈ ਜੀ, ਠੀਕ।
ਰਾਜੂ ਪੈਰ ਦੇਖ ਬੱਕਰੇ ਦੇ।
ਬਸ ਉੱਥੋਂ।
ਇਹ ਬੱਕਰਾ ਜੀ ਅੱਜ ਤੋਂ ਕੁਛ ਮੈਂ ਤਾਂ ਨਹੀਂ ਦੇਖਿਆ ਸੀ ਖਰ। ਇਸ ਬੱਕਰੇ ਦੀ ਮੇਰੇ ਚੈਨਲ ਤੇ ਵੀਡੀਓ ਬਣੀ ਤੀ ਜਨਾਬ।
ਬਾਈ ਹੋਏ ਮਾੜਾ ਜਿਹਾ ਬੱਕਰਾ ਦਿਖਾਇਓ ਬਾਈ, ਹੋਏ ਮਾੜਾ ਸਾਈਡ ਤੇ।
ਸੁਣੋ ਬਈ, 2 ਮਿੰਟ ਦੀ ਗੱਲ ਹੈ ਵੀਰੇ,
ਬੜੇ
ਹਾਂ
ਅੰਤ ਤੇ ਆਈ ਹੋਈ। ਇਸ ਬੱਕਰੇ ਦੀ ਹਕੀਕਤ ਜੀ ਮੇਰੇ ਮੁੰਡੇ ਨੇ ਦੱਸੀ ਮੈਨੂੰ ਆ ਕੇ, ਕੱਲਰਕੋਟ ਬਾਈ ਗਿਆ ਹੋਣਾ ਮੇਲੇ ਤੇ, ਹਰ ਸਾਲ ਇਹ ਜਾਂਦਾ ਮਾਈ ਨੂੰ ਧਿਆਉਣ।
ਠੀਕ ਆ, ਉਰੇ ਆ ਰਾਜੂ।
ਤੇ ਕੋਈ ਗੱਲ ਨਹੀਂ,
ਇੱਧਰ ਆ ਜਾ।
ਫੜੋ ਜੀ।
ਹਾਂ।
ਉਹ ਕਹਿੰਦਾ ਵੀ ਬੱਕਰਾ ਬਹੁਤ ਵਧੀਆ ਨਰੰਗੇ ਬਾਈ ਲਵੇ, ਲਾਣੇਦਾਰ ਲਵੇ।
ਹੂੰ
ਤੇ ਉਦੋਂ ਬਾਅਦ ਅਸੀਂ ਨੇ ਇਹਦੀ ਵੀਡੀਓ ਬਣਾਈ ਮੇਰੇ ਚੈਨਲ ਤੇ।
ਹੂੰ
ਬੱਕਰੇ ਦਾ ਬਹੁਤ ਬਹੁਤ ਦੂਰ ਤੱਕ ਇਹਦਾ ਨਾਮ ਚੱਲ ਗਿਆ, ਕਿਉਂ ਬਾਹਰਲੀਆਂ ਸਟੇਟਾਂ 'ਚ ਵੀਡੀਓ ਰਾਹੀਂ ਤਾਂ ਜਾਣੀ ਜਾਣਾ, ਅੱਜ ਤੇਰੇ ਚੈਨਲ ਤੇ ਵੀ ਜਾਊਗੀ।
ਠੀਕ ਆ। ਹਾਂ ਠੀਕ ਆ।
ਇਸ ਬੱਕਰੇ ਦੇ ਮੈਨੂੰ ਬੜੇ ਫੋਨ ਆਏ ਲੋਕਾਂ ਦੇ ਬਾਹਰੋਂ, ਉਹਨਾਂ ਦੇ ਆਪਣੇ ਮੁੰਡੇ ਦੇ ਨਾਂ ਭੁੱਲ ਗਿਆ ਮੈਂ ਉਹਦਾ, ਤਰਸੇਮ ਹੈ ਪਤਾ ਨਹੀਂ ਤੇਰੇ ਨਾਂ ਤੇ ਨਾਂ।
ਹੂੰ
ਉਹ ਕਹਿੰਦਾ ਭਾਈ ਸਾਹਿਬ ਰਾਜੂ ਮੈਂ नासिक से बोल रहा, महाराष्ट्र से, मेरे को वो लाल कलर वाला बकरा दिलवा दो।
ਹੂੰ ਠੀਕ ਆ,
ਮੈਂ ਬਾਈ ਨੂੰ ਪੁੱਛਿਆ ਵੀ ਕੋਈ ਬੱਕਰਾ ਵੇਚਣਾ? ਇਹ ਕਹਿੰਦਾ ਰਾਜੂ ਮੈਂ ਤਾਂ ਇਹਦਾ ਕੰਨ ਵੀ ਨਹੀਂ ਵੇਚਦਾ।
ਨਾ।
ਠੀਕ ਆ।
ਧੰਨਵਾਦ, ਇਹੀ ਗੱਲ ਕਰਦਾ ਮੈਂ।
ਹਾਂ।
ਹੂੰ
ਇਹਨੂੰ ਪੁੱਛਿਆ, ਉਦੋਂ ਬਾਅਦ ਮੇਰਾ ਮੁੰਡਾ ਆਸ਼ਕ ਹੋ ਗਿਆ ਇਹਦੇ ਇੱਕ ਮੇਮਨੇ ਜੇ ਤੇ, ਉਰੀ ਫਿਰਦਾ ਮੇਮਨਾ ਜਾ ਝੁੱਲੀ ਪਾਈ ਫਿਰਦੇ ਆ ਉਹਦੇ, ਮੇਰਾ ਖਿਆਲ
ਹੂੰ
ਹੂੰ ਹੂੰ ਹੂੰ।
ਹੁਣ ਤਾਂ ਤਕੜਾ ਹੋ ਰਿਹਾ। ਕਹਿੰਦਾ ਵੀ ਜੇ ਆਪਾਂ ਉਹ ਮੇਮਨਾ ਆਪਣੀਆਂ ਬੱਕਰੀਆਂ ਵਾਸਤੇ ਲੈ ਲਈਏ, ਮੈਂ ਕਾਹਨੂੰ ਛੜਿਆਉਣਾ ਪੰਗਾ, ਆਪਾਂ ਨੂੰ ਮੇਮਨਾ ਉਹਨੇ ਦੇਣਾ ਨਹੀਂ।
ਫੇਰ
ਮੈਂ ਬਾਈ ਨੂੰ ਕਿਹਾ ਵੀ ਮੇਮਨੇ ਦੇ ਬਿਨਾਂ ਪੁੱਛ ਰੁਪਈਏ ਤੈਨੂੰ 30,000 ਦੇ ਦਾਨੇ ਆ। ਆਹ ਖੜਾ ਜੀ ਮੌਜੂਦ। ਇਸ ਬੱਕਰੇ ਦੇ ਮੇਮਨੇ ਦੇ ਮੈਂ ਇੱਥੇ ਫਿਰਦਾ ਮੇਮਨਾ ਛੋਟਾ ਜਿਹਾ, 30,000 ਮੁੱਲ ਮੈਂ ਲਾਤਾ ਸੀ।
ਠੀਕ ਆ,
ਇਹ ਬੰਦੇ ਨੇ ਉਹ ਮੇਮਨਾ ਵੀ ਨਹੀਂ ਦਿੱਤਾ।
ਠੀਕ ਆ,
ਤੇ ਬੱਕਰੇ ਦੀ ਤਾਂ ਮੇਰਾ ਖਿਆਲ ਵੀ ਹਜੇ ਸੋਚੀ ਆਪਾਂ ਕਈ ਲੱਖੇ ਕੀਮਤ ਹੋਣੀ, ਇਹਦੀ ਕੀਮਤ ਕੋਈ ਦੇ ਹੀ ਨਹੀਂ ਸਕਦਾ।
ਠੀਕ ਆ।
ਕਿਉਂ ਇੱਕ ਗੱਲ ਹੈ ਜਨਾਬ, 2 ਮਿੰਟ,
ਮੰਗਦੇ ਕਿੰਨਾ ਇਹਦਾ?
ਕੀ ਮੰਗਣਾ ਆਪਾਂ ਨੇ ਜਾਂ ਦੇਣੇ ਨਹੀਂ ਹੈਗੇ।
ਖੜੇ।
ਇਹ ਗੱਲ ਹੋਰ ਹੈ ਤਰਸੇਮ ਜੀ, ਵੀਡੀਓ ਤੂੰ ਵੀ ਪਿੰਡਾਂ 'ਚ ਰੋਜ਼ ਬਣਾਉਣਾ ਮਾਲਾਂ ਦੀ, ਮੈਂ ਵੀ ਜਾਨਾ ਬਣਾਉਣਾ ਆਪਦੇ ਚੈਨਲ ਤੇ।
ਹਾਂ ਹਾਂਜੀ,
ਇਹ ਬਰੀਡਾਂ ਦਾ ਕੋਈ ਮੁੱਲ ਨਹੀਂ, ਜੋ ਬਰੀਡਾਂ ਰੱਖੀ ਬੈਠੇ ਨੇ ਲੋਕ, ਇਹ ਬਰੀਡਾਂ ਦਾ ਕੋਈ ਮੁੱਲ ਨਹੀਂ ਹੈਗਾ।
ਮੁੱਲ ਨਹੀਂ ਕੋਈ।
ਬਰੀਡਾਂ ਲੋਕਾਂ ਲਵੇ ਹਜੇ ਵੀ ਬਹੁਤ ਕੁਛ ਹੈ, ਜਿਹਨੇ ਸੰਭਾਲ ਕੇ ਰੱਖ ਲੀਆਂ।
ਸਹੀ ਗੱਲ। ਹਾਂ
ਸਾਡੇ ਲੋਕ ਪੰਜਾਬੀ ਕਹਿੰਦੇ ਨੇ ਪੰਜਾਬ ਦੇ ਵਿੱਚ ਰਿਹਾ ਕੁਛ ਨਹੀਂ। ਮੈਂ ਸਾਡੇ ਭਾਈਆਂ ਨੂੰ ਕਹਿਣਾ ਵੀ ਪੰਜਾਬ ਦੇ ਵਿੱਚ ਹਜੇ ਬਹੁਤ ਕੁਛ ਹੈ, ਲੋਕ ਲੁਕੋਈ ਬੈਠੇ ਨੇ ਵੀ ਬਾਹਰ ਨਹੀਂ ਕੱਢਦੇ।
ਫੌਜੀ ਕਹਿੰਦਾ ਬਾਹਰ ਨਹੀਂ ਕੱਢਦੇ।
ਜਿਹੜਾ 2 ਸਾਲ ਪਹਿਲਾਂ ਟੱਪ ਗਿਆ ਟੱਪ ਗਿਆ ਬਾਹਰਲੀਆਂ ਸਟੇਟਾਂ 'ਚ, ਅਸੀਂ ਸਾਡੇ ਹੱਥਾਂ ਵਿੱਚ ਹੀ ਗਿਆ ਮਾਲ, ਵੇਚਿਆ ਬਹੁਤ ਹੈ। ਜਿਹੜੇ ਕਿ ਸਾਡੇ ਜਿਉਂਦੇ ਰਹਿਣ YouTube channel ਵਾਲੇ ਬਾਈ ਹੁਰੀ, ਇਹਨਾਂ ਦੇ ਚੈਨਲਾਂ ਰਾਹੀਂ ਲੋਕਾਂ ਨੂੰ ਕੰਦਾਂ ਦੇ ਰਾਹੀਂ ਜਾਗਰ ਰੂਪ ਆ ਗਈ ਵੀ ਬਰੀਡ ਹੁਣ ਦੇਣੀ ਨਹੀਂ, ਚੰਗੀ ਸਾਂਭ ਕੇ ਰੱਖਣੀ ਹੈ। ਤਾਂ ਧੰਨਵਾਦ ਕਰਦੇ ਹਾਂ ਸਾਡੇ ਬਾਈ ਨਰੰਗਾ ਜੀ ਦਾ, ਸਭ ਤੋਂ ਬੜੇ ਨੇ ਵੀ ਜਿਨ੍ਹਾਂ ਨੇ ਬਰੀਡਾਂ ਸਾਂਭ ਕੇ ਰੋਕਤੀਆਂ ਰੱਖ ਲਈਆਂ। ਨਹੀਂ ਸਾਡੇ ਪੰਜਾਬ ਦੇ ਵਿੱਚ ਰਹਿੰਦਾ ਵੀ ਕੁਛ ਨਹੀਂ।
ਇਹ ਜਿਹੜੇ ਲੋਕ ਸਾਨੂੰ ਕਹਿੰਦੇ ਨੇ 2-2 ਲੱਖ ਦੀਆਂ ਬੱਕਰੀਆਂ ਰਾਜੂ ਹੋਰੀ ਵੇਚਦੇ ਨੇ, ਉਹ ਕਿਸੇ ਨਸਲ ਤੇ ਪੈਸਾ ਲੱਗਦਾ ਜੀ, ਕਮਾਸਲ ਤੇ ਨਹੀਂ ਲੱਗਦਾ।
ਨਾ ਜੀ, ਕੋਈ ਲਾਉਂਦਾ ਹੈ।
ਔਤੀ ਨਪੁੱਤੀ ਬੱਕਰੀ ਨਹੀਂ ਵਿਕਦੀ, ਚੰਗੀ ਚੀਜ਼ ਤੇ ਮੁੱਲ ਤਰਸੇਮ ਜੀ ਲੱਗਦਾ ਹੀ ਲੱਗਦਾ।
ਲੱਗਦਾ, ਸਹੀ ਗੱਲ ਆ।
ਹੁਣ ਇਸ ਬੱਕਰੇ ਦੇ ਜਿੰਨੇ ਜੌ ਨੇ, ਉਹ ਜੌ ਚੰਗੀ ਆਉਣੇ। ਜਿਹੜੇ ਚੰਗੀਆਂ ਨਸਲਾਂ ਦੇ ਜੌ ਨੇ, ਉਹਨਾਂ ਦੇ ਸਿਉਨਿਆਂ ਦੇ ਮੁੱਲ ਤਾਂ ਪੈਣੇ ਹੀ ਪੈਣੇ ਨੇ। ਹੀਰੇ ਤਾਂ ਹੀਰਿਆਂ ਦੇ ਭਾਅ ਵਿਕਣਗੇ ਬਾਈ, ਮਿੱਟੀ ਦੇ ਭਾਅ ਤਾਂ ਵਿਕਦੇ ਨਹੀਂ।
ਸਹੀ ਗੱਲ।
ਬਾਕੀ ਦੋ ਚਾਰ ਗੱਲਾਂ ਬਾਈ ਤੋਂ ਪੁੱਛਦੇ ਆ, ਉਹਨਾਂ ਨੂੰ ਹੋ ਜਾ।
ਹਾਂ ਜੀ ਹਾਂ।
ਤੁਸੀਂ ਵੀ ਸੁਣਾਓ ਦੋ ਚਾਰ ਗੱਲਾਂ ਜੀ ਇਹਨਾਂ ਦੇ ਬਾਰੇ।
ਉਹ ਗੱਲਾਂ ਹੁਣ ਅੱਜ ਤੈਨੂੰ ਪਤਾ ਹੀ ਆ ਖੁਦ, ਤੇ ਮੇਰੇ ਦੱਸਣ ਦਾ ਕੀ ਆ।
ਕਿੱਥੇ ਤੱਕ ਬੱਕਰੀ ਵੇਚੀ ਆਪਾਂ ਜੀ, ਮਹਿੰਗੀ ਤੋਂ ਮਹਿੰਗੀ ਜੀ?
ਸੁਣਾਈ ਚੱਲ। ਪੁੱਛੋ ਜੀ।
ਮਹਿੰਗੀ ਤੋਂ ਮਹਿੰਗੀ ਮੈਂ ਦੇਖ 70,000 ਦੀ ਵੇਚੀ ਆ ਇਹਦੀ ਪੱਠੇ।
70,000 ਦੇ ਪੱਠੇ ਦੀ।
ਹਾਂ ਹਾਂ, ਦੋ।
ਉਦੋਂ
ਕਿੰਨੇ ਮਹੀਨਿਆਂ ਦੀ? ਚਾਰ ਦੰਦ ਪੱਟ।
ਹਾਂ, ਉਦੋਂ ਪਹਿਲਾਂ ਵੀ ਦੋ ਵੇਚਤੀਆਂ।
ਪਹਿਲਾਂ ਕੋਈ ਉਹ ਕੀ ਭਾਅ ਵੇਚੀਆਂ ਜੀ?
ਹਾਂ, ਉਹ ਵੇਚੀਆਂ ਨੇ ਮੈਂ 60-60 ਦੀਆਂ।
60-60 ਹਜ਼ਾਰ ਦੀਆਂ।
ਹਾਂ,
ਠੀਕ ਆ। ਕਿੰਨੇ ਟਾਈਮ ਦੀ ਪੱਠ?
ਪੱਠ ਬਸ ਇਹਨਾਂ ਦੇ ਹਾਣ ਦੀ ਜਿਹੜੀ ਆ,
15 ਮਹੀਨੇ ਦੀ, 15 ਮਹੀਨੇ
ਠੀਕ ਆ, ਠੀਕ ਆ।
ਜਿਹੜੀ ਆ ਨਾਲ ਦੀ ਵਾ।
ਦੀ, 15
ਦੁੱਗੀ
ਹਾਂ
16 ਮਹੀਨੇ ਦੀ ਪੱਠ ਵੇਚ।
ਦੁੱਗੀ ਸਿੱਗੀ ਹੋਵੇ, ਦੁੱਗੀ ਚੌਗੀ ਹੋਵੇ।
ਹਾਂ ਹਾਂ
ਦੋ ਦੰਦ ਚਾਰ।
ਇਹ ਬਾਈ ਦੀ ਮੰਡੀ ਲੱਗੀ ਤੀ ਜੀ ਪਹਿਲੀ, ਮੇਰਾ ਖਿਆਲ ਪਤਾ ਨਹੀਂ ਦੂਜੀ।
ਹਾਂ, ਜਾਂ
ਇਹ ਬਾਈ ਦੇ ਮੰਡੀ ਤੇ ਮਾਲ ਆਇਆ ਬਾਈ ਦਾ ਨਰੰਗੇ, ਤਾਂ ਬਾਈ ਦਾ ਗੁੱਗਾ ਮਾੜੀ ਤੇ ਮਾਲ ਆਇਆ ਉੱਥੇ, ਉਹਦੇ ਝੜੀ ਲੱਗੀ ਤੇ ਉੱਥੇ ਇੱਥੇ ਥੌਣੀ ਤੇ ਉੱਥੇ ਗਿੱਲਾ ਹੋ ਗਿਆ ਉਰੇ, ਅਸੀਂ ਮੰਡੀ ਉੱਥੇ ਲਾ ਲਈ। ਤਾਂ ਸਾਨੇ ਜੀ ਇਹਦਾ ਮਾਲ ਆਇਆ, ਮੈਂ ਜਮੀ ਅਣਜਾਣ ਬੰਦੇ ਨੇ ਇੱਕ ਪੱਠ ਫੜੀ ਭੱਜ ਕੇ ਇਹਦੇ ਮਾਲ ਚੋਂ।
ਠੀਕ ਆ, ਉਹ ਲੋਹੀ।
ਹਾਂ, ਦੁਬਾਰਾ ਨਹੀਂ ਕੋਈ ਹੱਥ ਪਾਇਆ, ਮੈਂ ਭੱਜ ਕੇ ਬਸ ਉਹੀ ਕੱਢ ਲਈ ਅੱਖਾਂ ਮੀਚ ਕੇ। ਮੈਂ ਬਾਈ ਇਹਦਾ ਮੁੱਲ ਦੱਸ, ਕਹਿੰਦਾ ਜੀ 90,000। ਕਰਦੇ ਕਰਾਉਂਦੇ ਜੀ 70,000 ਦੀ ਪੱਠ ਉਹ ਮੈਨੇ ਲਈ।
70,000 ਦੇ।
ਪੁੱਛ ਲਓ, ਮੌਜੂਦ ਖੜਾ ਬੰਦਾ, ਕੋਈ ਝੂਠ ਨਹੀਂ ਸਰਪੰਚ ਸਾਹਿਬ।
ਹਾਂ, ਕੋਈ ਝੂਠ ਨਹੀਂ, ਕੋਈ ਝੂਠ ਨਹੀਂ।
ਮੈਨੇ ਉਹਦੀ ਵੀਡੀਓ ਲਾਈ ਆਪਦੇ ਚੈਨਲ ਤੇ, ਬਾਹਰਲੇ ਬੰਦੇ ਨੂੰ ਵੀਡੀਓ ਕਾਲ ਕਰਾਈ, ਉਹ ਕਹਿੰਦਾ ਬਾਈ ਮੈਂ ਨਿਊਜ਼ੀਲੈਂਡ ਬੈਠਾ, ਰਾਜੂ ਤੇਰੀ ਪਿੱਠ ਤੇ ਖੜਾ, ਪੱਠ ਮੈਨੂੰ ਲੈ ਦੇ। ਕਰਦੇ ਕਰਾਉਂਦੇ 70,000 ਦੀ ਇਹ ਸੂਰਮੇ ਨੇ ਪੱਠ ਵੇਚੀ ਜੀ।
ਠੀਕ ਆ,
ਉਸੇ ਟਾਈਮ ਮੈਨੇ ਪੈਸੇ ਪਵਾ ਕੇ ਮੇਰੇ ਖਾਤੇ 'ਚ ਦੂਏ ਦਿਨ ਇਹਦੇ ਘਰੇ ਰੁਪਈਏ ਦੇ ਕੇ ਗਿਆ ਜੀ।
ਨਾ ਜੀ, ਪਹਿਲਾਂ
ਹੈਂ, ਹਾਂ, ਜਦੇ ਪੈਸੇ।
ਜਦੇ ਪੈਸੇ ਆਏ
ਇਸ ਬੱਕਰੇ ਦੀ ਪੱਠ ਤੀ ਉਹ ਸਾਡੇ ਆ ਗਈ ਪਸੰਦ, ਤੇ ਪੱਠ ਹਲ ਤਾਈਂ ਉਹ ਸੂਈ ਨਹੀਂ, 6 ਦੰਦ ਹੋ ਗਈ। ਉਹ ਪੱਠ ਨੇ ਹੁਣ ਜਾਂਗਪੁਰ ਮੇਲਾ ਵੀ ਜਿੱਤਿਆ, ਮੁੱਲਾਪੁਰ ਮੇਲਾ ਵੀ ਜਿੱਤਿਆ, ਫਰਿੱਜ ਲੈ ਗਈ ਜਿੱਤ ਕੇ, ਸਭ ਨੂੰ ਪਤਾ ਹੈ।
ਹਾਂ,
ਇੱਕ ਉਹਦੇ ਨਾਲ ਦੀ ਪੱਠ ਮੈਨੇ 1,70,000 ਦੀ ਬਾਈ ਨੂੰ ਬੱਕਰੀ ਦਵਾਈ ਬੁੱਧੂ ਨਰੇਲੇ ਵਾਲੇ ਤੋਂ।
ਬੁੱਧੂ ਤੋਂ ਲੈਤੀ ਆ, ਮਰੇਲੇ ਵਾਲੇ ਤੋਂ।
ਹਾਂ, ਮਰੇਲੇ ਵਾਲੇ ਤੋਂ, ਉਹ ਵੀ ਮੈਂ ਹੀ ਦਵਾਈ। ਇੱਕ ਫਰਿੱਜ ਉਹਦੇ ਮੁੱਲਾਪੁਰ ਮੰਡੀ ਤੇ ਉਹ ਲੈ ਗਈ ਜਿੱਤ ਕੇ। ਮੇਰਾ ਖਿਆਲ ਵੀ ਦੋਏ ਫਰਿੱਜਾਂ 30,000 ਦੀਆਂ ਤਾਂ ਸਰਪੰਚ ਹੋਣੀਆਂ।
30,000।
ਹੁੰਦੀ ਨੇ ਜੀ,
ਉਹਨਾਂ ਦੋ ਬੱਕਰੀਆਂ ਨੇ 30,000 ਦਾ ਮੁੱਲ ਦਾ ਹੌਲਾ ਕਰਤਾ।
ਕਰਤਾ ਜੀ, ਕਰਨ ਛੱਡਦੇ ਨੇ।
ਹਜੇ ਸੂਣਗੀਆਂ, ਮੇਮਨੇ ਦੇਣਗੀਆਂ ਵੀ 2 ਸਾਲ ਚ ਮੈਨੂੰ ਐਂ ਲੱਗਦਾ ਫ੍ਰੀ ਹੋ ਜਾਣਗੀਆਂ।
ਹਾਂ
ਹੋ ਜਾਣਗੀਆਂ।
ਬੱਕਰੀ ਦਾ ਮਹਿੰਗਾ ਕੁਛ ਨਹੀਂ, ਜੇ ਬੱਕਰੀ ਹੋਵੇ, ਮਾਲਕ ਰੋਟੀ ਦੇਵੇ, ਪਰ ਬੱਕਰੀ ਹੋਵੇ ਚੰਗੀ, ਚੰਗੀ ਰੋਟੀ ਦੇਊਗੀ ਜੇ ਚੰਗੀ ਦੀ ਕਰਾਂਗੇ ਸੇਵਾ। ਅੱਜ ਇਹ ਬੱਕਰੀ ਦੀ ਮੈਂ ਮੇਮਣੀ ਲਿਜਾ ਕੇ ਕੰਧ ਨਾ ਬੰਨਤੀ, ਧੁੱਪੇ ਮਰੀ ਗਈ, ਮੁੜ ਕੇ ਮੈਂ ਦੇਖੀ ਨਹੀਂ ਉਹ ਤੈਨੂੰ ਕੀ ਦੇਊ ਸਰਪੰਚ ਸਾਹਿਬ।
ਕੁਛ ਨਹੀਂ ਦਿੰਦੀ।
ਤਾਂ ਮੈਂ ਬਾਈ ਐ ਕਹਿਣਾ, ਬੋਕ ਦੀ ਜਮਾਈ ਨਾਲੋਂ ਵੱਧ ਸੇਵਾ ਭਾਲਦਾ ਹੈ, ਜਿਹਨੂੰ ਇਹਨਾਂ ਦੀ ਕਦਰ ਦਾ ਪਤਾ ਹੈ। ਪੱਠ ਦੀ ਝੋਟੀ ਨਾਲੋਂ ਜ਼ਿਆਦਾ ਸੇਵਾ ਹੋਣੀ ਚਾਹੀਦੀ ਹੈ ਘਰੇ, ਜਿਹਨੇ ਪੱਠ ਲੈ ਲਈ।
ਹੂੰ।
ਨਹੀਂ ਕੋਈ ਫਾਇਦਾ ਨਹੀਂ ਲੈਣ ਦਾ, ਭੇਡਾਂ ਚਾਰੀ ਜਾਓ 10 ਲੈ ਕੇ ਰੂੜੀਆਂ 'ਚ ਰੱਜ ਕੇ ਆ ਜਾਣਗੀਆਂ ਸੀਂਦ ਮੁਫਤ ਦੀਆਂ।
ਨਾ।
ਇਹ ਗੱਲਾਂ ਮੇਰੀਆਂ ਨੋਟ ਕਰ ਲਿਓ ਬਾਈ, ਅੱਧੇ ਬਾਈ ਗੁੱਸਾ ਵੀ ਕਰਨਗੇ ਮੇਰੇ ਤੇ, ਅੱਧੇ ਮੈਨੂੰ ਚੰਗਾ ਵੀ ਕਹਿਣਗੇ। ਬੰਦਾ ਅਨਪੜ੍ਹ ਆ, ਜਮੀ ਚਿੱਟਾ ਅਨਪੜ੍ਹ, ਬੌਲਾ ਜਾ, ਪਰ ਮੈਨੂੰ ਜਈਆਂ ਹੀ ਆਉਂਦੇ ਨੇ ਉਹੀ ਸੁਣਾਉਂਗਾ। ਬਾਕੀ ਇੰਨਾ ਆਪਾਂ ਨੂੰ ਸਮਾਂ ਨਹੀਂ, ਕੋਈ ਸੌਦੇ ਵੀ ਕਰੀਏ, ਗੱਲਾਂ ਤਾਂ ਮੇਰੀਆਂ ਨਹੀਂ ਮੁੱਕਦੀਆਂ।
ਚਲੋ। ਹਾਂ।
ਨਿੱਤ ਨਵਾਂ ਖਾੜਾ ਲੱਗਦਾ ਮੰਡੀਆਂ ਤੇ, ਤੇ ਜਿਉਂਦੇ ਰਹਿਣ ਸਾਡੇ ਤਰਸੇਮ ਜੀ ਹੋਰੀ, ਜਿਨ੍ਹਾਂ ਦੇ ਅਸੀਂ ਨਾਲ ਚੱਲਦੇ ਹਾਂ।
ਨਿੱਤ ਨਵੀਆਂ ਗੱਲਾਂ।
ਤੇ ਬਾਈ ਦਾ ਬਹੁਤ ਬਹੁਤ ਸਵਾਗਤ, ਬਹੁਤ ਵਧੀਆ ਚੰਗਾ ਮਾਲ ਰੱਖੀ ਫਿਰਦਾ। ਧੰਨਵਾਦ ਸਰਪੰਚ ਸਾਹਿਬ ਜੀ ਦੇ ਮੰਡੀ ਤੇ ਬਹੁਤ ਸੋਹਣਾ ਮਾਲ ਆਇਆ ਅੱਜ।